ਸਤਿਕਾਰਯੋਗ ਐਮਜੀਐਨ ਸੰਸਥਾ ਦੇ ਪ੍ਰਿੰਸੀਪਲ, ਗਿਆਨ ਦੇ ਚਾਨਣ ਮੁਨਾਰੇ ਅਧਿਆਪਕ ਸਾਹਿਬਾਨ ਅਤੇ ਬਹੁਤ ਹੀ ਲਾਡਲੇ ਵਿਦਿਆਰਥੀ, ਜਿਨ੍ਹਾਂ ਨੇ ਅੱਜ ਇਸ ਕਵਿਤਾ ਉਚਾਰਨ ਮੁਕਾਬਲੇ ਵਿੱਚ ਸ਼ਿਰਕਤ ਕੀਤੀ ਹੈ। ਆਪ ਸਭ ਨੂੰ ਦੇਖ ਕੇ ਤਹਿ ਦਿਲੋਂ ਬਹੁਤ ਹੀ ਖੁਸ਼ੀ ਹੋਈ ਹੈ ਔਰ ਜਿੰਨੇ ਵੀ ਵਿਦਿਆਰਥੀਆਂ ਨੇ ਇਸ ਕਵਿਤਾ ਉਚਾਰਨ ਮੁਕਾਬਲੇ ਵਿੱਚ ਭਾਗ ਲਿਆ ਹੈ, ਸਭ ਲਈ ਖੂਬ ਦੁਆਵਾਂ ਤੇ ਸ਼ਾਬਾਸ਼ੀ, ਕਿਉਂਕਿ ਹਰ ਇੱਕ ਵਿਦਿਆਰਥੀ ਜਿਹੜਾ ਹੈ ਨਾ ਰਾਜੇ, ਉਹਨੇ ਮਨ ਤੋਂ ਇੱਕ ਸੰਦੇਸ਼ ਜਿਹੜਾ ਹੈ, ਜੋ ਸਾਡੇ ਦਸਮ ਪਿਤਾ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਾਰ ਸਾਹਿਬਜ਼ਾਦੇ ਨੇ, ਜਿਨ੍ਹਾਂ ਦੀ ਸ਼ਹੀਦੀ ਸਾਡੇ ਸਾਰਿਆਂ ਲਈ ਇੱਕ ਬਹੁਤ ਵੱਡਾ ਸੰਦੇਸ਼, ਉਪਦੇਸ਼ ਤੇ ਸੁਨੇਹਾ ਦਿੰਦੀ ਹੈ ਕਿ ਅਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਹੱਕ ਲਈ, ਸੱਚ ਲਈ ਨਿਡਰ ਹੋ ਕੇ ਲੜੀਏ। ਪਰ ਜੇ ਅੱਜ ਅਸੀਂ ਅੱਜ ਦੇ ਹਾਲਾਤਾਂ ਨੂੰ ਦੇਖਦੇ ਹਾਂ ਤੇ ਅੱਜ ਮੈਨੂੰ ਲੱਗਦਾ ਸਾਡੇ ਸਮਾਜ ਵਿੱਚੋਂ ਇਹ ਕਦਰਾਂ ਕੀਮਤਾਂ ਜਿਹੜੀਆਂ ਨੇ, ਉਹ ਵਿਸਰ ਰਹੀਆਂ ਨੇ। ਹੁਣ ਦੇਖੋ, ਜਿਹੜਾ ਇਹ ਕਵਿਤਾ ਉਚਾਰਨ ਮੁਕਾਬਲਾ ਕਰਵਾਇਆ ਗਿਆ ਹੈ, ਠੀਕ ਹੈ, ਅਸੀਂ ਆਪਣੇ ਵਿਦਿਆਰਥੀਆਂ ਦੇ ਅੰਦਰ ਜਿਹੜੀਆਂ ਸਿਰਜਣਾਤਮਕ ਪ੍ਰਵਿਰਤੀਆਂ ਨੇ, ਪਰਮਾਤਮਾ ਨੇ ਜੋ ਸਾਨੂੰ ਹੁਨਰ ਦਿੱਤਾ ਹੈ, ਅਸੀਂ ਉਹਨੂੰ ਪ੍ਰਫੁੱਲਿਤ ਕਰਨਾ ਹੈ, ਉਹਨੂੰ ਵਿਕਸਿਤ ਕਰਨਾ ਹੈ, ਪਰ ਉਹਦੇ ਨਾਲ ਨਾਲ ਅਸੀਂ ਇੱਕ ਸਬਕ ਜਿਹੜਾ, ਇੱਕ ਸੰਦੇਸ਼ ਜਿਹੜਾ ਹੈ, ਉਹ ਵੀ ਅੱਜ ਜ਼ਰੂਰ ਲੈਣਾ ਹੈ ਕਿ ਵਾਕਈ ਜੇ ਅਸੀਂ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਗੱਲ ਕਰ ਰਹੇ ਹਾਂ, ਕਵਿਤਾ ਅਸੀਂ ਪੜ੍ਹ ਰਹੇ ਹਾਂ, ਬੋਲ ਰਹੇ ਹਾਂ, ਉਹਦਾ ਉਚਾਰਨ ਕਰ ਰਹੇ ਹਾਂ, ਤੇ ਅਸੀਂ ਵਾਕਈ ਉਹਦੇ ਵਿੱਚੋਂ ਕੀ ਸਿੱਖਿਆ ਹੈ ਤੇ ਅਸੀਂ ਆਪਣੀ ਜ਼ਿੰਦਗੀ ਵਿੱਚ ਉਹਨੂੰ ਕਿਵੇਂ ਲੈ ਕੇ ਆਵਾਂਗੇ। ਬਾਕੀ ਬੇਟਾ ਦੇਖੋ, ਕਿਸੇ ਨੇ ਨਿਰਾਸ਼ ਨਹੀਂ ਹੋਣਾ, ਕਿਉਂਕਿ ਹਮੇਸ਼ਾ ਅਸੀਂ ਵੀ ਜਦੋਂ ਤੁਹਾਡੀ ਜਗ੍ਹਾ ਹੁੰਦੇ ਸੀ ਨਾ, ਤੇ ਕਿਸੇ ਵੀ ਪ੍ਰਤੀਯੋਗਿਤਾ ਦੇ ਵਿੱਚ ਅਸੀਂ ਭਾਗ ਲੈਣਾ, ਤੇ ਜਦੋਂ ਪਹਿਲਾ ਸਥਾਨ ਆ ਗਿਆ ਕਿਸੇ ਹੋਰ ਬੱਚੇ ਦਾ, ਦੂਜਾ, ਤੀਜਾ, ਤੇ ਆਪਣਾ ਕਦੇ ਨਾਮ ਨਹੀਂ ਆਇਆ, ਤੇ ਸਾਨੂੰ ਮਹਿਸੂਸ ਹੁੰਦਾ ਸੀ ਕਿ ਵਾਕਈ ਅਸੀਂ ਮਿਹਨਤ ਕੀਤੀ ਸੀ, ਪਰ ਸਾਡਾ ਨਾਮ ਨਹੀਂ ਆਇਆ। ਰਾਜੇ ਦੇਖੋ, ਜ਼ਿੰਦਗੀ 'ਚ ਅਸੀਂ ਕਦੇ ਵੀ ਨਿਰਾਸ਼ ਜਿਹੜਾ ਉਹ ਨਹੀਂ ਹੋਣਾ, ਕੋਸ਼ਿਸ਼ ਕਰਦੇ ਰਹਿਣਾ ਹੈ, ਕਿਉਂਕਿ ਕੋਸ਼ਿਸ਼ ਕੀਤਿਆਂ ਹਨੇਰੇ ਰਾਹ ਵੀ ਰੋਸ਼ਨ ਹੋ ਜਾਂਦੇ ਨੇ। ਕੋਸ਼ਿਸ਼ ਕੀਤਿਆਂ ਹਨੇਰੇ ਰਾਹ ਵੀ ਰੋਸ਼ਨ ਹੋ ਜਾਂਦੇ ਨੇ। ਕੋਸ਼ਿਸ਼ ਕੀਤਿਆਂ ਪੱਥਰ ਵੀ ਸੋਹਣੀ ਮੂਰਤ ਬਣ ਜਾਂਦੇ ਨੇ। ਕੋਸ਼ਿਸ਼ ਕੀਤਿਆਂ ਪੱਥਰ ਵੀ ਸੋਹਣੀ ਮੂਰਤ ਬਣ ਜਾਂਦੇ ਨੇ। ਤੂੰ ਕਰ ਕੋਸ਼ਿਸ਼, ਤੇਰੀ ਜ਼ਿੰਦਗੀ ਜਿਊਣ ਦੇ ਅੰਦਾਜ਼ ਬਦਲ ਜਾਣਗੇ। ਠੀਕ ਹੈ ਬੇਟਾ, ਅਸੀਂ ਜ਼ਿੰਦਗੀ 'ਚ ਹਮੇਸ਼ਾ ਕੋਸ਼ਿਸ਼ ਕਰਦੇ ਰਹਿਣਾ ਹੈ, ਸਿੱਖਦੇ ਰਹਿਣਾ ਹੈ।
ਕਿਉਂਕਿ ਜ਼ਿੰਦਗੀ ਸਾਨੂੰ ਪਤਾ ਨਹੀਂ ਹਰ ਰੋਜ਼ ਕਿੰਨੇ ਕੁ ਸਬਕ ਦਿੰਦੀ ਹੈ, ਕਿੰਨਾ ਕੁ ਸਾਨੂੰ ਸਿਖਾਉਂਦੀ ਹੈ। ਪਰ ਜੋ ਅੱਜ ਅਸੀਂ ਆਪਣੇ ਵਿਦਿਆਰਥੀਆਂ ਦਾ ਰੁਝਾਨ ਦੇਖਦੇ ਨਾ ਰਾਜੇ, ਉਹ ਸਿੱਖਣ ਵਾਲਾ ਨਹੀਂ ਹੈ। ਪਰ ਕੋਸ਼ਿਸ਼ ਕਰੀਏ, ਕਿਉਂਕਿ ਸਾਡੀਆਂ ਜਿਹੜੀਆਂ ਸਿੱਖਿਆ ਸੰਸਥਾਵਾਂ ਨੇ, ਉਹਨਾਂ ਦਾ ਅਸਲ ਮਕਸਦ ਹੈ ਸਾਡੇ ਵਿਦਿਆਰਥੀ ਜਿਹੜੇ ਨੇ, ਸਾਡੇ ਬੱਚੇ ਜਿਹੜੇ ਨੇ ਨਾ, ਉਹਨਾਂ ਦੀ ਸੰਪੂਰਨ ਸ਼ਖਸੀਅਤ ਦਾ ਵਿਕਾਸ ਕਰਨਾ, ਉਹਨਾਂ ਨੂੰ ਸਮਾਜ ਦੇ, ਪਰਿਵਾਰ ਦੇ, ਦੇਸ਼ ਦੇ ਵਧੀਆ ਮੈਂਬਰ ਤੇ ਨਾਗਰਿਕ ਬਣਾਉਣਾ। ਪਰ ਮੈਨੂੰ ਲੱਗਦਾ ਹੈ ਕਿ ਅੱਜ ਸਾਡੀ ਜਿਹੜੀ ਸਿੱਖਿਆ ਹੈ, ਉਹ ਸਿਰਫ ਪੜ੍ਹਨ ਤੱਕ, ਰੱਟਾ ਲਾਉਣ ਤੱਕ ਸੀਮਤ ਹੋ ਗਈ ਹੈ। ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਆਪਣੇ ਵਿਦਿਆਰਥੀਆਂ ਨੂੰ ਵਧੀਆ ਨਾਗਰਿਕ ਜਿਹੜਾ, ਵਧੀਆ ਪਰਿਵਾਰ ਦੇ ਮੈਂਬਰ ਜਿਹੜਾ, ਉਹ ਬਣਾਉਣ ਦੀ ਕੋਸ਼ਿਸ਼ ਕਰੀਏ, ਉਹਨਾਂ ਨੂੰ ਵਧੀਆ ਰਾਹ ਤੇ ਤੋਰੀਏ। ਤੂੰ ਤਾਂ ਇੱਕ ਚਾਨਣ ਮੁਨਾਰਾ ਹੈ, ਤੇਰਾ ਕੰਮ ਰੁਸ਼ਨਾਉਂਦੇ ਰਹਿਣਾ ਹੈ। ਕੋਈ ਕਿੰਨਾ ਚਾਨਣ ਲੈ ਲੈਂਦਾ, ਇਹ ਤਾਂ ਜੀ ਮੁਸ਼ਕਿਲ ਕਹਿਣਾ ਹੈ। ਜੋ ਲੈ ਲੈਂਦਾ ਇਸ ਚਾਨਣ ਨੂੰ, ਉਹ ਚਾਨਣ ਚਾਨਣ ਹੋ ਜਾਂਦਾ। ਜੋ ਦਿੰਦਾ ਹੈ ਇਸ ਚਾਨਣ ਨੂੰ, ਉਹ ਵੀ ਚਾਨਣ ਚਾਨਣ ਹੋ ਜਾਂਦਾ। ਵਾਕਈ ਸੱਚ ਹੈ ਰਾਜੇ ਕਿ ਸਾਡੀਆਂ ਜਿਹੜੀਆਂ ਸਿੱਖਿਆ ਸੰਸਥਾਵਾਂ ਨੇ, ਸਾਡੇ ਜਿਹੜੇ ਅਧਿਆਪਕ ਨੇ ਨਾ ਰਾਜੇ, ਉਹ ਗਿਆਨ ਦੇ ਚਾਨਣ ਮੁਨਾਰੇ ਨੇ, ਚਿਰਾਗ ਨੇ। ਉਹਨਾਂ ਚਿਰਾਗਾਂ ਵਿੱਚੋਂ ਹੀ ਅਸੀਂ ਗਿਆਨ ਲੈ ਕੇ, ਹੁਨਰ ਲੈ ਕੇ ਅਸੀਂ ਆਪਣੇ ਆਪ ਨੂੰ ਇੱਕ ਬਹੁਤ ਹੀ ਵਧੀਆ ਸ਼ਖਸੀਅਤ ਦੇ ਰੂਪ ਵਿੱਚ, ਚਾਹੇ ਅਸੀਂ ਵਿਦਿਆਰਥੀ ਹਾਂ, ਚਾਹੇ ਅਸੀਂ ਅਧਿਆਪਕ ਹਾਂ, ਅਸੀਂ ਵਿਚਰਨਾ ਹੈ। ਕਿਉਂਕਿ ਸਾਡੇ ਵਿਦਿਆਰਥੀ ਸਾਨੂੰ ਦੇਖਦੇ ਨੇ ਕਿ ਸਾਡੇ ਅਧਿਆਪਕਾਂ ਦੇ ਵਿੱਚ ਕਿਹੜੀਆਂ ਕਦਰਾਂ ਕੀਮਤਾਂ ਨੇ। ਉਹਨਾਂ ਨੂੰ ਹੀ ਗ੍ਰਹਿਣ ਕਰਦੇ ਫਿਰ ਬੇਟਾ ਉਹ ਆਪਣੀ ਜ਼ਿੰਦਗੀ 'ਚ ਵਿਚਰਦੇ ਨੇ। ਮੈਂ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ, ਕਿਉਂਕਿ ਇਹ ਬਹੁਤ ਹੀ ਇੱਕ ਅੱਛਾ ਉਪਰਾਲਾ ਹੈ ਵਿਦਿਆਰਥੀਆਂ ਨੂੰ ਮਾਂ ਬੋਲੀ ਪੰਜਾਬੀ ਦੇ ਨਾਲ ਜੋੜਨ ਦਾ ਵੀ। ਤੇ ਜਿਵੇਂ ਅਸੀਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਜੋ ਸਾਡੇ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ, ਉਹਨਾਂ ਦੇ ਚਾਰ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹਾਦਤ ਹੈ, ਉਹਦੇ ਲਈ ਅਸੀਂ ਉਹਨਾਂ ਨੂੰ ਨਮਨ ਕਰਦੇ ਹਾਂ, ਨਮਸਕਾਰ ਕਰਦੇ ਹਾਂ। ਔਰ ਬੇਟਾ, ਤੁਸੀਂ ਵੀ ਆਪਣੀ ਜ਼ਿੰਦਗੀ ਵਿੱਚ ਉਹਨਾਂ ਵੱਲੋਂ ਦਿੱਤੇ ਗਏ ਸੰਦੇਸ਼ ਨੂੰ, ਉਪਦੇਸ਼ ਨੂੰ ਜ਼ਰੂਰ ਆਪਣੀ ਜ਼ਿੰਦਗੀ ਦੇ ਵਿੱਚ ਲੈ ਕੇ ਆਉਣਾ ਬੇਟਾ ਜੀ। ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਜੀ।